ਇਹ ਜਦੋਂ ਸਕੂਲੇ ਪੜ੍ਹਦਾ ਸੀ, ਪਹਿਲਾਂ ਤੋਂ ਕੇਸ ਰੱਖੇ ਸੀ ਨੇ ਅਤੇ ਪਹਿਲਾਂ ਤੋਂ ਹੀ ਅੰਮ੍ਰਿਤਧਾਰੀ ਹੋ ਗਿਆ। ਮੁੜ ਕੇ ਅੰਮ੍ਰਿਤਧਾਰੀ ਹੋ ਕੇ ਗੁਰਦੁਆਰੇ ਚਲ ਗਿਆ, ਪਾਠ ਕਰਦਾ ਸੀ, ਕੀਰਤਨ ਕਰਦਾ ਸੀ, ਬੱਚਿਆਂ ਨੂੰ ਅੰਮ੍ਰਿਤ ਛਕਾਉਂਦਾ ਸੀ, ਗੱਤਕਾ ਵੀ ਸਿਖਾਲਦਾ ਸੀ। ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਗਰੀਬੀ ਬੜੀ ਹੈ ਜੀ, ਜਿੰਨੇ ਕੁ ਹੈਗੇ ਕੋਲ ਹੈਗੇ ਸੀ ਅਤੇ ਲਾਤੇ ਆ, ਕੋਈ ਰਿਸ਼ਤੇਦਾਰਾਂ ਨੂੰ ਦਿੱਤੇ ਆ, ਭੈਣ ਭਰਾਵਾਂ ਨੂੰ ਦਿੱਤੇ ਸਾਰਿਆਂ ਨੇ, ਅਤੇ ਸਾਰਿਆਂ ਨੂੰ ਦਿੱਤੇ ਆ ਅਤੇ ਹੁਣ ਵੀ ਇਲਾਜ ਹੁਣ ਬੜਾ ਮਹਿੰਗਾ ਵਾ ਜੀ।
ਅਸੀਂ ਇਹੋ ਕਹਿਣਾ ਚਾਹੁੰਦੇ ਪੰਜਾਬੀ ਵੀਰਾਂ ਨੂੰ ਵੀ ਸਾਡੇ ਪੁੱਤਰ ਦਾ ਇਲਾਜ ਹੋ ਜਾਏ, ਵੱਧ ਤੋਂ ਵੱਧ ਮਦਦ ਕੀਤੀ ਜਾਏ। ਖਰਚਾ ਜ਼ਿਆਦਾ, ਘਰ ਬੈਠੇ ਇਲਾਜ ਨਹੀਂ ਹੋਣ ਡਿਆ। ਪਹਿਲਾਂ ਵਾਂਗੂ ਹੱਸਦਾ ਖੇਡਦਾ ਹੀ ਵੇਖਣਾ ਚਾਹੁੰਦੇ ਆ ਵੀ ਸਾਨੂੰ ਫੇਰ ਅੱਗੇ ਵਾਂਗੂ ਵੇਖ। ਕੰਨ ਤਰਸ ਕੇ ਮਹੀਨਾ ਹੋ ਗਿਆ, ਕੋਈ ਆਵਾਜ਼ ਨਹੀਂ ਦਿੰਦਾ, ਬੋਲਦਾ ਨਹੀਂ ਕੁਛ ਕੁਛ ਨਹੀਂ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਪੰਜਾਬੀਆਂ ਨੂੰ ਅੱਜ ਆਪਣੇ ਚੈਨਲ ਦੇ ਜ਼ਰੀਏ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ, ਕਿਉਂਕਿ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਹਰਪੁਰਾ, ਜੋ ਕਿ ਬਟਾਲੇ ਤੋਂ ਸ਼੍ਰੀ ਹਰਗੋਬਿੰਦਪੁਰ ਰੋਡ ਤੇ ਜਾਈਏ ਤੇ ਮਹਿਜ ਸੱਤ ਤੋਂ ਅੱਠ ਕਿਲੋਮੀਟਰ ਦੂਰੀ ਤੇ ਹੈ। ਇੱਕ ਪਰਿਵਾਰ ਨੂੰ ਤੁਹਾਡੇ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦਾ ਇੱਕ ਗੁਰਸਿੱਖ ਬੇਟਾ, ਕਹਿੰਦੇ ਨੇ ਜਦੋਂ ਜਵਾਨ ਪੁੱਤ ਮੰਜੇ ਤੇ ਲੰਮੇ ਪੈ ਜਾਂਦਾ ਹੈ ਤੇ ਮਾਂ-ਬਾਪ ਤੇ ਸਮੁੱਚੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਦਾ ਹੈ। ਅਜਿਹਾ ਵਾਪਰਿਆ ਹੈ ਇਸ ਪਰਿਵਾਰ ਦੇ ਨਾਲ। ਤਸਵੀਰਾਂ ਸਾਂਝੀਆਂ ਕਰਦੇ ਹਾਂ। ਮਹਿਜ ਵੀਹ ਸਾਲ ਦੀ ਉਮਰ ਹੈ। ਪਰਿਵਾਰ ਨੇ ਬੜੇ ਪਿਆਰ ਨਾਲ ਨਾਂ ਰੱਖਿਆ ਹੈ ਸਰਦਾਰ ਅਮਰਤ ਸਿੰਘ, ਤੇ ਗੱਲ ਵੀ ਉਹਨਾਂ ਨੇ ਆਪਣੇ ਨਾਂ ਦੇ ਮੁਤਾਬਕ ਕੀਤੀ ਸੀ। ਗੁਰੂ ਦੇ ਲੜ ਲੱਗਾ, ਅੰਮ੍ਰਿਤ ਛਕਿਆ, ਗੁਰਬਾਣੀ ਪੜ੍ਹਦਾ ਸੀ, ਪੜ੍ਹਾਉਂਦਾ ਸੀ ਤੇ ਸਿਖਾਉਂਦਾ ਸੀ। ਗੱਤਕੇ ਦਾ ਬੜਾ ਵਧੀਆ ਖਿਡਾਰੀ ਸੀ ਅਤੇ ਬੱਚਿਆਂ ਨੂੰ ਵੀ ਗੱਤਕਾ ਸਿਖਾਉਂਦਾ ਸੀ, ਨਸ਼ਿਆਂ ਤੋਂ ਦੂਰ ਰਹਿਣ ਦੀ ਗੱਲ ਕਰਦਾ ਸੀ, ਪ੍ਰੇਰਨਾ ਦਿੰਦਾ ਸੀ। ਪਰ ਇੱਕ ਦਿਨ ਉਸ ਨਾਲ ਐਸਾ ਸੜਕ ਹਾਦਸਾ ਵਾਪਰਿਆ। ਤਸਵੀਰਾਂ ਤੁਸੀਂ ਵੇਖ ਰਹੇ ਹੋ। ਪਰਿਵਾਰ ਦੇ ਦੱਸੇ ਅਨੁਸਾਰ ਕਰੀਬ ਇੱਕ ਮਹੀਨਾ ਹੋ ਚੁੱਕਾ ਹੈ, ਇਹ ਨੌਜਵਾਨ ਮੰਜੇ ਤੇ ਪਿਆ ਹੈ, ਨਾ ਬੋਲਦਾ ਹੈ, ਨਾ ਸੁਣਦਾ ਹੈ, ਨਾ ਕੁਝ ਕਰਦਾ ਹੈ। ਲਗਾਤਾਰ ਪਰਿਵਾਰ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ, ਪਰ ਅੱਜ ਇੱਕ ਬੇਨਤੀ ਸਾਡੇ ਚੈਨਲ ਦੇ ਜ਼ਰੀਏ ਇਹ ਕਰਨ ਜਾ ਰਹੇ ਹੈ ਔਰ ਸਮੁੱਚੇ ਪੰਜਾਬੀਆਂ ਨੂੰ, ਐਨ ਆਰ ਆਈ ਵੀਰਾਂ ਨੂੰ, ਸਮਾਜ ਸੇਵੀ ਸੰਸਥਾ ਨੂੰ, ਖਾਸ ਕਰਕੇ ਜਿੰਨੇ ਗੁਰੂ ਦੇ ਲੜ ਲੱਗੇ ਨੇ, ਚਾਹੇ ਉਹ ਨਿਹੰਗ ਸਿੰਘ ਨੇ, ਕੋਈ ਸਿੱਖ ਜਥੇਬੰਦੀਆਂ, ਉਹਨਾਂ ਨੂੰ ਬੇਨਤੀ ਕਰਨ ਜਾ ਰਹੇ ਆ ਕਿ ਥੋੜ੍ਹਾ ਬਹੁਤਾ ਇਸ ਬੱਚੇ ਦਾ ਇਲਾਜ ਹੋਵੇ ਤਾਂ ਕਿ ਪਰਿਵਾਰ ਦੇ ਵਿੱਚ ਉਸੇ ਤਰ੍ਹਾਂ ਹੱਸੇ ਖੇਡੇ। ਗੱਲਬਾਤ ਕਰਦੇ ਹਾਂ, ਉਹਨਾਂ ਦੇ ਪਿਤਾ ਜੀ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਸਰਦਾਰ ਜੀ, ਕੀ ਨਾਂ ਜੀ?
ਬਲਦੇਵ ਸਿੰਘ।
ਬਲਦੇਵ ਸਿੰਘ ਜੀ, ਸਭ ਤੋਂ ਪਹਿਲਾਂ ਦੱਸੋ ਕਿ ਵੀਹ ਸਾਲ ਦਾ ਪੁੱਤ ਸੀ। ਅੱਜ ਕੱਲ੍ਹ ਬਹੁਤ ਸਾਰੇ ਮਾਂ-ਬਾਪ ਦੀ ਇਹ ਟੈਨਸ਼ਨ ਸਭ ਤੋਂ ਪਹਿਲਾਂ ਹੁੰਦੀ ਹੈ ਕਿ ਬੱਚਾ ਨਸ਼ੇ ਵੱਲ ਨਾ ਜਾਵੇ। ਤੁਹਾਡਾ ਬੱਚਾ ਗੁਰੂ ਦੇ ਲੜ ਲੱਗਾ ਸੀ। ਗੁਰੂ ਦੇ ਲੜ ਲੱਗਣ ਦਾ ਸਬੱਬ ਸਭ ਤੋਂ ਪਹਿਲਾਂ ਕਿੱਦਾਂ ਹੋਇਆ?
ਗੁਰੂ ਦਾ ਪਹਿਲਾਂ ਦਾ ਸ਼ੌਂਕ ਸੀ, ਜਦੋਂ ਸਕੂਲੇ ਪੜ੍ਹਦਾ ਸੀ, ਪਹਿਲਾਂ ਤੋਂ ਕੇਸ ਰੱਖੇ ਸੀ ਨੇ ਅਤੇ ਪਹਿਲਾਂ ਤੋਂ ਹੀ ਅੰਮ੍ਰਿਤਧਾਰੀ ਹੋ ਗਿਆ। ਮੁੜ ਕੇ ਅੰਮ੍ਰਿਤਧਾਰੀ ਹੋ ਕੇ ਗੁਰਦੁਆਰੇ ਚਲ ਗਿਆ, ਪਾਠ ਕਰਦਾ ਸੀ, ਕੀਰਤਨ ਕਰਦਾ ਸੀ, ਬੱਚਿਆਂ ਨੂੰ ਅੰਮ੍ਰਿਤ ਛਕਾਉਂਦਾ ਸੀ, ਗੱਤਕਾ ਵੀ ਸਿਖਾਲਦਾ ਸੀ ਅਤੇ ਨਸ਼ਿਆਂ ਤੋਂ ਰਹਿਤ ਰੱਖਦਾ ਸੀ। ਜਿਹੜਾ ਕੋਈ ਖਾਂਦਾ ਪੀਂਦਾ ਉਹਨੂੰ ਵੀ ਡੱਕਦਾ ਸੀ ਕਿ ਨਾ ਖਾਓ, ਤੁਸੀਂ ਅੰਮ੍ਰਿਤ ਛਕ ਲਓ। ਅਤੇ ਬੱਚੇ ਵੀ ਹੁਣ ਆਉਂਦੇ ਸੀ ਰਾਤ ਨੂੰ ਵੀ, ਸ਼ਾਮ ਨੂੰ, ਸਵੇਰ ਨੂੰ, ਅਤੇ ਵਧੀਆ ਪਾਠ ਕਰਦਾ ਸੀ। ਉੱਦਣ ਵੀ ਕਿਤੇ ਪਾਠ ਪੂਠ ਕਰਨ ਗਿਆ ਸੀ ਸੁਖਮਨੀ ਸਾਹਿਬ ਅਤੇ ਰਾਹ 'ਚ ਹੀ ਐਕਸੀਡੈਂਟ ਹੋ ਜਾਂਦਾ ਇਹਦਾ।
ਭਾਈ, ਕੀ ਕਾਰੋਬਾਰ ਕਰਦੇ ਹੋ?
ਕਾਰੋਬਾਰ ਮੈਂ ਤਾਂ ਸਬਜ਼ੀ ਦਾ ਕਰਦਾ ਵਾਂ ਕੰਮ, ਫੇਰਾ ਲਾਉਂਦਾ ਵਾਂ ਸਕੂਟਰੀ 'ਤੇ ਮਾੜੀ ਜਿਹੀ 'ਤੇ।
ਮਾਂ-ਬਾਪ ਦਾ ਸੁਪਨਾ ਹੁੰਦਾ ਕਿ ਪੁੱਤਰ ਜਵਾਨ ਹੋਏਗਾ, ਸਾਡੇ ਬੁਢਾਪੇ ਦਾ ਸਹਾਰਾ ਬਣੇਗਾ, ਸਾਡਾ ਸਹਾਰਾ ਬਣੇਗਾ, ਪਰ ਜਦੋਂ ਪੁੱਤ ਨਾਲ ਇਹੋ ਜਿਹੀ ਕੋਈ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ, ਜੋ ਤੁਹਾਡੇ 'ਤੇ ਬੀਤ ਰਹੀ ਹੈ ਉਹ ਲਫ਼ਜ਼ਾਂ 'ਚ ਬਿਆਨ ਨਹੀਂ ਹੋ ਸਕਦੇ। ਫਿਰ ਵੀ ਥੋੜ੍ਹਾ ਦਰਸ਼ਕਾਂ ਨਾਲ ਸਾਂਝਾ ਕਰੀਏ ਕਿ ਕਿਸ ਤਰ੍ਹਾਂ ਦੀ ਹਾਲਾਤ ਹੈ, ਕਿਉਂਕਿ ਪਰਿਵਾਰ ਦੇ ਹਾਲਾਤ ਵੀ ਜ਼ਿਆਦਾ ਠੀਕ ਨਹੀਂ ਹੈ। ਉਹ ਸਾਡਾ ਕੈਮਰਾ ਵਿਖਾਏਗਾ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਗਰੀਬੀ ਬੜੀ ਹੈ ਜੀ, ਜਿੰਨੇ ਕੁ ਹੈਗੇ ਕੋਲ ਹੈਗੇ ਸੀ ਅਤੇ ਲਾਤੇ ਆ, ਕੋਈ ਰਿਸ਼ਤੇਦਾਰਾਂ ਨੂੰ ਦਿੱਤੇ ਆ, ਭੈਣ ਭਰਾਵਾਂ ਨੂੰ ਦਿੱਤੇ ਸਾਰਿਆਂ ਨੇ, ਅਤੇ ਸਾਰਿਆਂ ਨੂੰ ਦਿੱਤੇ ਆ। ਅਤੇ ਹੁਣ ਵੀ ਇਲਾਜ ਹੁਣ ਬੜਾ ਮਹਿੰਗਾ ਵਾ ਜੀ, ਅਤੇ ਇੱਥੇ ਇਲਾਜ ਹੋਣ ਡਿਆ, ਡਾਕਟਰ ਸਾਹਿਬ ਵੀ ਆਏ ਆ ਨਾਲ, ਅਤੇ ਕੋਈ ਪੈਸੇ ਦੇ ਦੇਣ ਥੋੜ੍ਹੇ ਬਹੁਤੇ ਬੱਚੇ ਵਾਸਤੇ ਤਾਂ ਇਲਾਜ ਹੋ ਜੇ। ਇਲਾਜ ਬੜਾ ਲੰਮਾ ਵਾ ਜੀ।
ਹੁਣ ਤੱਕ ਕੋਈ ਸਮਾਜ ਸੇਵੀ ਸੰਸਥਾ ਜਾਂ ਕੋਈ ਅ, ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ ਹੈ?
ਨਹੀਂ ਜੀ, ਅਜੇ ਨਹੀਂ ਪਹੁੰਚ ਕੀਤੀ। ਉਹਨਾਂ ਵੀਡੀਓ ਇੱਕ ਪਾਈ ਸੀ, ਇੱਕ ਭਾਜੀ ਨੇ ਕਿਸੇ ਨੇ ਭੇਜਿਆ ਸੀ, ਹਜ਼ਾਰ ਹਜ਼ਾਰ ਰੁਪਈਆ ਭੇਜਿਆ ਸੀ। ਹਾਂ।
ਤੇ ਕਿੰਨਾ ਕੁ ਫਿਰ ਇਲਾਜ ਤੇ ਖਰਚਾ ਹੁੰਦਾ ਤੇ ਇੱਕ ਮਹੀਨੇ ਤੋਂ ਬੈੱਡ 'ਤੇ ਹੈ, ਕਿਸ ਤਰ੍ਹਾਂ ਦਾ ਇੱਥੇ ਇਲਾਜ ਚੱਲ ਰਿਹਾ?
ਉੱਥੇ ਤਾਂ ਮਹਿੰਗਾ ਸੀ ਕੰਮ ਬੜਾ ਜ਼ਿਆਦਾ ਜੀ, ਦਸ ਹਜ਼ਾਰ ਰੁਪਈਆ ਰੋਜ਼ ਦਾ ਬੈੱਡ ਦਾ ਖਰਚਾ ਸੀ ਅਤੇ ਦਵਾਈਆਂ ਵੱਖਰੀਆਂ ਸੀ। ਅਤੇ ਇੱਥੇ ਹੁਣ ਘਰ ਲਿਆਂਦਾ ਵਾ, ਇੱਥੇ ਵੀ ਖਰਚਾ ਵਾਹਵਾ ਹੀ ਆ।
ਤੇ ਸਰਦਾਰ ਜੀ, ਕਿੱਦਾਂ ਤੁਸੀਂ ਮੈਨੇਜ ਕਰਦੇ ਹੋ ਘਰ ਦਾ ਖਰਚਾ ਵੀ ਚਲਾਉਣਾ? ਮਹਿੰਗਾਈ ਬੜੀ ਹੈ, ਧੀਆਂ ਪੁੱਤਰਾਂ ਦੇ ਵੀ ਖਰਚੇ ਹੁੰਦੇ ਆ, ਪਰਿਵਾਰ ਦੇ ਖਰਚੇ ਹੁੰਦੇ ਆ, ਉੱਤੋਂ ਜਵਾਨ ਪੁੱਤ ਜਦੋਂ ਮੰਜੇ ਤੇ ਪੈ ਜਾਏ, ਫਿਰ ਕਿੱਦਾਂ ਤੁਸੀਂ ਮੈਨੇਜ ਕਰਦੇ ਹੋ?
ਇੱਦਾਂ ਜੀ, ਕੋਈ ਰਿਸ਼ਤੇਦਾਰ ਦੇ ਜਾਂਦੇ ਆ, ਕੋਈ ਭੈਣ ਭਰਾ ਦੇ ਜਾਂਦੇ ਆ, ਚਲੋ ਥੋੜ੍ਹਾ ਬਹੁਤਾ ਲੈ ਕੇ ਕਿਸੇ ਕੋਲ ਆਪਣਾ ਟਾਈਮ ਪਾਸ ਕਰਨ ਦੇ, ਦਵਾਈ ਲਿਆਈ ਦੀ ਉਨੀ ਕੁ, ਅਤੇ ਜਿੰਨੇ ਕੁ ਦੇ ਜਾਂਦੇ ਉਨੀ ਕੁ ਦਵਾਈ ਲਿਆਈ ਦੀ ਆ। ਜ਼ਿਆਦਾ ਵਾਸਤੇ ਹੈ ਨਹੀਂ ਗੇ ਕਿ ਜ਼ਿਆਦਾ ਇਲਾਜ ਕਰ ਲਈਏ। ਅਤੇ ਉਹ ਡਾਕਟਰਾਂ ਨੇ ਆਖਿਆ ਘਰ ਲੈ ਜਾਓ, ਅਤੇ ਬਾਅਦ 'ਚ ਹੁਣ ਪੰਦਰਾਂ ਦਿਨਾਂ ਬਾਅਦ ਫੇਰ ਜਾਣਾ ਜੇ ਸਿਖਾਲਣਾ।
ਕੋਈ ਆਪਣਾ ਫੋਨ ਨੰਬਰ ਤੁਸੀਂ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੋਗੇ, ਜਿਹੜਾ ਫੋਨ ਨੰਬਰ ਤੁਹਾਡੇ ਕੋਲ ਚੱਲਦਾ? ਤੋ ਇਸ ਪਰਿਵਾਰ ਦਾ ਨੰਬਰ ਹੈ ਜੀ ਅ, ਬਲਦੇਵ ਸਿੰਘ ਜੀ ਦਾ ਨੱਬੇ ਪੰਜ ਸੌ ਸੱਠ ਇਕਿਆਸੀ ਜ਼ੀਰੋ ਪਝੱਤਰ। ਮੈਂ ਦੁਬਾਰਾ ਬੋਲ ਦਿੰਦਾ, ਨੱਬੇ ਪੰਜ ਸੌ ਸੱਠ ਇਕਿਆਸੀ ਜ਼ੀਰੋ ਪਝੱਤਰ। ਅਸੀਂ ਵੀ ਆਪਣੇ ਚੈਨਲ ਵੱਲੋਂ ਸਾਰੇ ਦਾਨੀ ਸੱਜਣਾਂ ਨੂੰ, ਖਾਸ ਕਰਕੇ ਸਿੱਖ ਜਥੇਬੰਦੀਆਂ ਨੂੰ ਔਰ ਐਸ ਜੀ ਪੀ ਸੀ ਨੂੰ ਖਾਸ ਕਰਕੇ ਬੇਨਤੀ ਕਰਾਂਗੇ ਕਿ ਇਹੋ ਜਿਹੇ ਗੁਰਸਿੱਖ ਨੂੰ ਤੁਹਾਡੀ ਮਦਦ ਦੀ ਸਭ ਤੋਂ ਪਹਿਲਾਂ ਲੋੜ ਹੈ, ਕਿਉਂਕਿ ਜਿਹੜੇ ਗੁਰਬਾਣੀ ਦਾ ਪ੍ਰਚਾਰ ਕਰ ਰਹੇ ਸੀ, ਗੁਰਬਾਣੀ ਦੇ ਲੜ ਨੌਜਵਾਨਾਂ ਲਾ ਰਹੇ ਸੀ, ਗੱਤਕਾ ਸਿਖਾਉਂਦੇ ਸੀ ਅਤੇ ਖਾਸ ਕਰਕੇ ਜੋ ਪੰਜਾਬ 'ਚ ਹੁਣ ਦੇ ਟਾਈਮ ਨਾਲ ਨਸ਼ਿਆਂ ਦੀ ਲਾਹਨਤ ਹੈ, ਉਸ ਤੋਂ ਬੱਚਿਆਂ ਨੂੰ ਬਚਾ ਰਹੇ ਸੀ। ਉਹਨਾਂ ਦੇ ਮਾਤਾ ਜੀ ਸਾਡੇ ਨਾਲ ਮੌਜੂਦ ਹੈ। ਮੇਰੇ ਖਿਆਲ ਨਾਲ ਗੱਲਬਾਤ ਕਰਨ ਦਾ ਸਮਾਂ ਨਹੀਂ, ਫਿਰ ਵੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇੱਕ ਮਾਂ ਦੇ ਦਿਲ ਤੇ ਕੀ ਬੀਤਦੀ ਉਹ ਮਾਂ ਹੀ ਜਾਣਦੀ ਹੈ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ?
ਮੇਰਾ ਨਾਮ ਪ੍ਰਵੀਨ ਕੌਰ।
ਪ੍ਰਵੀਨ ਕੌਰ ਜੀ, ਇਹ ਗੱਲ ਤੇ ਕਹਿਣੀ ਬੜੀ ਵੱਡੀ ਗੱਲ ਹੋਏਗੀ ਕਿ ਮਾਂ ਦੇ ਦਿਲ ਤੇ ਕੀ ਬੀਤ ਰਹੀ ਹੈ। ਫਿਰ ਵੀ ਤੁਸੀਂ ਆਪਣੇ ਲਫ਼ਜ਼ਾਂ 'ਚ ਇੱਕ ਜਵਾਨ ਪੁੱਤ ਜਿਸ ਦਾ ਸਹਾਰਾ ਬੁਢਾਪੇ 'ਚ ਮਾਂ-ਬਾਪ ਨੂੰ ਹੁੰਦਾ ਹੈ, ਉਹ ਜਦੋਂ ਮਾਂ-ਬਾਪ ਕੋਲ ਸਹਾਰਾ ਮੰਗ ਲੈਂਦਾ ਹੈ, ਇਹੋ ਜਿਹੀ ਕੰਡੀਸ਼ਨ 'ਚ ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿਣਾ ਚਾਹੁੰਦੇ ਪੰਜਾਬੀ ਵੀਰਾਂ ਨੂੰ ਵੀ ਸਾਡੇ ਪੁੱਤਰ ਦਾ ਇਲਾਜ ਹੋ ਜਾਏ, ਵੱਧ ਤੋਂ ਵੱਧ ਮਦਦ ਕੀਤੀ ਜਾਏ। ਖਰਚਾ ਜ਼ਿਆਦਾ, ਘਰ ਬੈਠੇ ਇਲਾਜ ਨਹੀਂ ਹੋਣ ਡਿਆ। ਪਹਿਲਾਂ ਵਾਂਗੂ ਹੱਸਦਾ ਖੇਡਦਾ ਹੀ ਵੇਖਣਾ ਚਾਹੁੰਦੇ ਆ ਵੀ ਸਾਨੂੰ ਫੇਰ ਅੱਗੇ ਵਾਂਗੂ ਵੇਖ।
ਕੰਨ ਤਰਸ ਕੇ ਮਹੀਨਾ ਹੋ ਗਿਆ, ਕੋਈ ਆਵਾਜ਼ ਨਹੀਂ ਦਿੰਦਾ, ਬੋਲਦਾ ਨਹੀਂ ਕੁਛ ਕੁਛ ਨਹੀਂ।
ਪੁੱਤ ਮਾਵਾਂ ਨਾਲ ਤੇ ਬੜੀਆਂ ਦਿਲ ਦੀਆਂ ਗੱਲਾਂ ਸਾਂਝੀਆਂ ਕਰਦੇ ਆ। ਕਦੇ ਅੰਮ੍ਰਿਤ ਨੇ ਗੱਲਾਂ ਕੀਤੀਆਂ ਕਿ ਜ਼ਿੰਦਗੀ ਦੇ ਵਿੱਚ ਉਹ ਗਾਂਹ ਕੀ ਕਰਨਾ ਚਾਹੁੰਦਾ, ਕੀ ਉਹਦੇ ਸੁਪਨੇ ਆ ਤੇ ਕੀ ਕੁਝ ਉਹ ਲਾਈਫ 'ਚ ਹੋਰ ਬੱਚਿਆਂ ਵਾਸਤੇ ਕਰਨਾ ਚਾਹੁੰਦਾ?
ਉਹ ਤੇ ਇਹੀ ਕਰਨਾ ਚਾਹੁੰਦਾ ਕਿ ਮੈਂ ਬੱਚਿਆਂ ਨੂੰ ਸਿਖਾਲਾਂ ਵੀ, ਗੱਤਕਾ ਸਿਖਾਲਾਂ ਵੀ, ਇਹਨੂੰ ਸਿੱਖਿਆ ਦੇਵਾਂ ਵੀ, ਅੰਮ੍ਰਿਤ ਛਕਾਇਆ ਬੱਚਿਆਂ ਨੂੰ। ਆਪਣੀ ਟੀਮ ਇਹਨੇ ਤਿਆਰ ਕਰਨ ਡਿਆ। ਮੈਂ ਬਾਹਰ ਜਾ ਕੇ ਕੀਰਤਨ ਸਿਖਾਲਾਂਗੇ ਤੇ ਬਾਹਰ ਖੜਾਂਗੇ ਨਿਆਣਿਆਂ ਨੂੰ।
ਫਿਰ ਉਦਣ ਮੰਦਭਾਗਾ ਜਿਹੜਾ ਦਿਨ ਚੜ੍ਹਿਆ, ਕੀ ਘਟਨਾ ਵਾਪਰ ਗਈ ਅੰਮ੍ਰਿਤ ਨਾਲ?
ਇਹ ਪਤਾ ਨਹੀਂ ਵੀ ਸਾਨੂੰ ਗੁਰਦੁਆਰੇ ਗਿਆ ਉਧਰ ਨੂੰ ਕਾਦੀਆਂ, ਪਤਾ ਨਹੀਂ ਪਾਠ ਕਰਨ ਗਿਆ ਕਿ ਜਾਂ ਆਉਣ ਡਿਆ, ਆਉਂਦਿਆਂ ਦਾ ਐਕਸੀਡੈਂਟ ਹੋ ਜਾਂਦਾ ਕਾਦੀਆਂ ਸ਼ਹਿਰ ਦੇ ਵਿੱਚ। ਸਾਨੂੰ ਤਾਂ ਪਤਾ ਨਹੀਂ ਬਾਰਾਂ ਵਜੇ ਦਾ ਐਕਸੀਡੈਂਟ ਹੋਇਆ, ਢਾਈ ਵਜੇ ਸਾਨੂੰ ਪਤਾ ਲੱਗਾ, ਉਦੋਂ ਜਾ ਕੇ ਵੇਖਿਆ। ਹਸਪਤਾਲ ਇਹਨੂੰ ਪਾਇਆ ਸੀ ਤੇ ਉੱਥੇ ਉਹਨਾਂ ਕੇਅਰ ਨਹੀਂ ਕੀਤੀ ਵੀ, ਇੱਦਾਂ ਹੀ ਖੂਨ ਨਾਲ ਲੱਥ ਪੱਥ ਹੀ ਤੁਰਿਆ। ਉੱਥੇ ਰੇਹੜੀ 'ਤੇ ਪਾਇਆ, ਉੱਥੋਂ ਲੈ ਕੇ ਤੇ ਅਸੀਂ ਅੰਮ੍ਰਿਤਸਰ ਲੈ ਗਏ ਇਹਨੂੰ। ਹਾਂਜੀ।
ਹੁਣ ਸਵੇਰ ਤੋਂ ਸ਼ਾਮ ਤੱਕ ਤੁਸੀਂ ਵੇਖਦੇ ਹੋ, ਕੀ ਹਾਲਾਤ ਨੇ ਹੁਣ ਅੰਮ੍ਰਿਤ ਦੇ? ਤੇ ਤੁਸੀਂ ਸਵੇਰ ਤੋਂ ਸ਼ਾਮ ਤੱਕ ਜੋ ਵੇਖਦੇ ਹੋ, ਥੋੜ੍ਹਾ ਸਾਂਝਾ ਕਰੀਏ, ਕਿੱਦਾਂ ਦੇ ਹਾਲਾਤ?
ਹਾਲਾਤ ਇੱਦਾਂ ਦੇ ਹੀ ਆ ਕਿ ਨਾ ਉਹ ਕੁਛ ਬੋਲਦਾ ਨਾ ਹਿਲਦਾ ਜੁਲਦਾ, ਬਸ ਇੱਦਾਂ ਹੀ ਅੱਖਾਂ ਖੋਲਦਾ ਵੇਖ ਲੈਂਦਾ, ਮਾੜਾ ਮੋਟਾ ਲੱਤ ਪੈਰ ਹਿਲਾਉਂਦਾ, ਨਾ ਕੁਛ ਸੁਣਦਾ ਨਾ ਕੁਛ।
ਤੇ ਇਹ ਸੀ ਜੀ ਵੀਹ ਸਾਲ ਦਾ ਅੰਮ੍ਰਿਤ ਸਿੰਘ, ਉਹਦੇ ਪਰਿਵਾਰ ਦੇ ਹਾਲਾਤ, ਉਸ ਦੇ ਹਾਲਾਤ, ਜੋ ਕਿ ਗੁਰਬਾਣੀ ਦੇ ਲੜ ਲੱਗਾ, ਗੁਰਸਿੱਖ ਬਣਿਆ, ਗੁਰਬਾਣੀ ਪੜ੍ਹਦਾ ਸੀ ਔਰ ਬੱਚਿਆਂ ਨੂੰ ਸਿਖਾਉਂਦਾ ਸੀ, ਗੱਤਕਾ ਖੇਡਦਾ ਸੀ ਤੇ ਬੱਚਿਆਂ ਨੂੰ ਗੱਤਕੇ ਨਾਲ ਜੋੜਦਾ ਸੀ ਅਤੇ ਸਾਰਿਆਂ ਨੂੰ ਇਹੋ ਕਹਿੰਦਾ ਸੀ ਕਿ ਨਸ਼ਿਆਂ ਤੋਂ ਬਚ ਕੇ ਰਹੋ। ਪਰ ਅੱਜ ਉਸ ਨੂੰ ਤੁਹਾਡੀ ਮਦਦ ਦੀ ਵੱਡੀ ਲੋੜ ਹੈ। ਇੱਕ ਵਾਰ ਦੁਬਾਰਾ ਅਸੀਂ ਆਪਣੇ ਚੈਨਲ ਵੱਲੋਂ ਜ਼ਰੂਰ ਬੇਨਤੀ ਕਰਦੇ ਹਾਂ ਸਾਰੇ ਪੰਜਾਬੀਆਂ ਨੂੰ, ਐਨ ਆਰ ਆਈ ਵੀਰਾਂ ਨੂੰ, ਸਮਾਜ ਸੇਵੀ ਸੰਸਥਾਵਾਂ ਤੇ ਖਾਸ ਕਰਕੇ ਸਿੱਖ ਜਥੇਬੰਦੀਆਂ ਨੂੰ ਕਿ ਇਸ ਸਿੱਖ ਬੱਚੇ ਨੂੰ ਤੁਹਾਡੀ ਮਦਦ ਦੀ ਬਹੁਤ ਵੱਡੀ ਲੋੜ ਹੈ। ਸਾਨੂੰ ਉਮੀਦ ਹੈ ਇਸ ਪਰਿਵਾਰ ਤੱਕ ਤੁਸੀਂ ਸੰਪਰਕ ਕਰੋਗੇ।